ਜਿਹੜੀ ਹੈ ਉਹ ਦਾਖਲ ਹੋਈ ਸੀ, ਜਿਸ ਤੇ ਸੁਣਵਾਈ ਹੋਈ ਹੈ। ਹਾਈ ਕੋਰਟ ਨੇ ਪਟੀਸ਼ਨਕਰਤਾ ਨੂੰ ਇਹ ਪੁੱਛਿਆ ਹੈ ਕਿ ਕੀ ਕਿਸੇ ਧਾਰਮਿਕ ਸੰਸਥਾ ਦੀਆਂ ਚੋਣਾਂ 'ਚ ਅਠਾਰਾਂ ਸਾਲ ਦੀ ਉਮਰ ਤੈਅ ਹੈ, ਇਹ ਸਵਾਲ ਕੀਤਾ ਗਿਆ। ਤਾਂ ਅਗਲੀ ਸੁਣਵਾਈ ਦੇ ਵਿੱਚ ਦੱਸਦੇ ਕਿ ਪਟੀਸ਼ਨਕਰਤਾ ਨੂੰ ਜਵਾਬ ਦਾਖਲ ਕਰਨ ਦੇ ਆਦੇਸ਼ ਦਿੱਤੇ ਗਏ ਨੇ। ਫਿਲਹਾਲ SGPC ਚੋਣਾਂ ਦੇ ਲਈ ਵੋਟਰਾਂ ਦੀ ਉਮਰ ਇੱਕੀ ਸਾਲ ਤੈਅ ਕੀਤੀ ਗਈ ਹੈ ਔਰ ਦੱਸ ਦਈਏ ਕਿ ਵੋਟਾਂ ਦੇ ਲਈ ਜਿਹੜੀਆਂ ਪ੍ਰਕਿਰਿਆ ਹੈ ਉਹ ਸ਼ੁਰੂ ਹੋਈ ਹੋਈ ਹੈ ਔਰ ਉਸ ਨੂੰ ਲੈ ਕੇ ਵੋਟਾਂ ਜਿਹੜੀਆਂ ਨੇ ਉਹ ਬਣਾਈਆਂ ਜਾ ਰਹੀਆਂ ਨੇ। ਹਰਿਆਣਾ ਦਾ ਵੀ ਜ਼ਿਕਰ ਕੀਤਾ ਜਾਵੇ ਤਾਂ ਉਹ ਵੀ ਪਿਛਲੇ ਦਿਨਾਂ ਦੇ ਵਿੱਚ ਸ਼ਿਕਾਇਤਾਂ ਆਈਆਂ ਸਨ, ਉਹਨਾਂ ਨੇ ਕਿਹਾ ਸੀ ਕਿ ਫੇਕ ਵੋਟਾਂ ਬਣ ਰਹੀਆਂ ਨੇ, ਪਰ ਇਹ ਮਸਲਾ ਉਮਰ ਦੇ ਨਾਲ ਜਿਹੜਾ ਹੈ ਉਹ ਸੰਬੰਧਿਤ ਹੈ। ਤਾਂ ਦੱਸ ਦਈਏ ਕਿ ਸਾਬਤ ਸੂਰਤ ਜਿਹੜਾ ਸਿੱਖ ਹੋਏਗਾ ਉਸੇ ਦੀ ਹੀ ਜਿਹੜੀ ਹੈ ਉਹ ਵੋਟ ਬਣਾਈ ਜਾਂਦੀ ਹੈ ਔਰ ਇਹ ਸਾਰਾ ਕ੍ਰਾਈਟੇਰੀਆ ਪਹਿਲਾਂ ਤੋਂ ਹੀ ਤੈਅ ਕੀਤਾ ਗਿਆ ਹੈ ਕਿ ਆਖਰਕਾਰ ਸ਼ਰਤਾਂ ਜਿਹੜੀਆਂ ਨੇ ਇਹ ਰੱਖੀਆਂ ਗਈਆਂ ਨੇ, ਯਾਨੀ ਕਿ ਉਮਰ ਦਾ ਵੀ ਜ਼ਿਕਰ ਹੈ ਤਾਂ ਇੱਕੀ ਸਾਲ ਦੀ ਉਮਰ ਹੋਣੀ ਚਾਹੀਦੀ ਹੈ। ਇਸ ਤੋਂ ਇਲਾਵਾ ਸਾਬਤ ਸੂਰਤ ਸਿੱਖ ਹੋਣਾ ਚਾਹੀਦਾ ਹੈ। ਤਾਂ ਇਹ ਸਾਰੀਆਂ ਸ਼ਰਤਾਂ ਜਿਹੜੀਆਂ ਨੇ ਪਹਿਲਾਂ ਤੋਂ ਤੈਅ ਨੇ। ਤਾਂ ਇਹ ਪਟੀਸ਼ਨ ਪਾਈ ਗਈ ਕਿ ਅਠਾਰਾਂ ਸਾਲ ਉਮਰ ਹੋਵੇ ਔਰ ਜਿਹੜੀ ਆਮ ਜਿਹੜੀ ਚੋਣਾਂ ਹੁੰਦੀਆਂ ਨੇ, ਖਾਸ ਚੋਣਾਂ ਹੁੰਦੀਆਂ ਨੇ, ਤਾਂ ਉਸ ਦੇ ਵਿੱਚ ਦੱਸ ਦਈਏ ਕਿ ਅਠਾਰਾਂ ਸਾਲ ਦੀ ਉਮਰ ਦੇ ਵਿੱਚ ਵੋਟ ਬਣ ਜਾਂਦੀ ਹੈ, ਪਰ ਧਾਰਮਿਕ ਮਸਲਾ ਹੈ, ਧਾਰਮਿਕ ਸੰਸਥਾ ਦੀਆਂ ਇਹ ਚੋਣਾਂ ਨੇ, ਤਾਂ ਜਿਸ ਨੂੰ ਲੈ ਕੇ ਇਹ ਸਵਾਲ ਕੀਤਾ ਗਿਆ ਹੈ। SGPC ਦੀਆਂ ਚੋਣਾਂ ਦੇ ਸੰਬੰਧਿਤ ਹਾਈ ਕੋਰਟ ਨੇ ਪੁੱਛਿਆ ਕਿ ਪਹਿਲਾਂ ਵੀ ਕੋਈ ਧਾਰਮਿਕ ਸੰਸਥਾ ਦੇ ਨਾਲ ਸੰਬੰਧਿਤ ਜਿਹੜੀਆਂ ਚੋਣਾਂ ਬਣੀਆਂ ਨੇ ਅਠਾਰਾਂ ਸਾਲ ਦੀ ਉਮਰ ਤੈਅ ਹੈ, ਪਰ ਇੱਕੀ ਸਾਲ ਦੀ ਉਮਰ ਤੈਅ ਹੋਣ ਦੇ ਚੱਲਦੇ ਹੁਣ ਵੇਖਣਾ ਹੋਏਗਾ ਕਿ ਕੁਝ ਇਸ ਦੇ ਵਿੱਚ ਅਗਲੀ ਸੁਣਵਾਈ ਦੇ ਦੌਰਾਨ ਕਿਹਾ ਜਾਂਦਾ ਹੈ ਜਾਂ ਫਿਰ ਆਦੇਸ਼ ਹੁੰਦੇ ਨੇ। ਉਮੇਸ਼ ਸ਼ਰਮਾ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਉਮੇਸ਼, ਕੀ ਕੁਝ ਪੂਰਾ ਇਹ ਆਰਡਰ ਅਸੀਂ ਕਹਿ ਲਈਏ ਆਇਆ ਹੈ ਜਾਂ ਸਵਾਲ ਜੋ ਹਾਈ ਕੋਰਟ ਨੇ ਪੁੱਛਿਆ ਹੈ?
ਨਹੀਂ ਗੁਰੂ, ਹਾਲੇ ਤਾਂ ਜੇ ਆਪਾਂ ਕਹਿ ਸਕੀਏ ਬੇਸਿਕਲੀ ਸਿਰਫ ਇੱਕ ਪਟੀਸ਼ਨ ਜਿਹੜੀ ਹੈ ਉਹ ਫਾਈਲ ਹੋਈ ਹੈ ਕਿ ਅਠਾਰਾਂ ਸਾਲ ਦੀ ਉਮਰ ਕੀਤੀ ਜਾਣੀ ਚਾਹੀਦੀ ਹੈ SGPC ਚੋਣਾਂ ਲਈ, ਯਾਨੀ ਕਿ ਮਤਦਾਨ ਕਰਨ ਦੀ ਜਿਹੜੀ ਉਮਰ ਹੈ ਉਹ ਅਠਾਰਾਂ ਕੀਤੀ ਜਾਵੇ, ਉਸ ਨੂੰ ਲੈ ਕੇ ਇੱਕ ਪਟੀਸ਼ਨ ਫਾਈਲ ਕੀਤੀ ਗਈ ਹੈ।
ਹੂੰ ਹੂੰ
ਉਹਦੇ ਵਿੱਚ ਕੋਰਟ ਨੇ ਕੁਐਰੀ ਪੁੱਛੀ ਹੈ, ਜਿਨ੍ਹਾਂ ਨੇ ਪਟੀਸ਼ਨ ਫਾਈਲ ਕੀਤੀ ਉਹਨਾਂ ਦੇ ਵਕੀਲ ਤੋਂ ਹੀ ਕੁਐਰੀ ਪੁੱਛੀ ਹੈ ਕਿ ਤੁਸੀਂ ਇਹ ਦੱਸੋ ਕਿ ਬਾਕੀ ਧਾਰਮਿਕ ਸੰਸਥਾਵਾਂ ਵਿੱਚ ਕਿੱਥੇ ਕੋਈ ਹੈਗੀ ਅਠਾਰਾਂ ਸਾਲ ਦੀ ਉਮਰ ਜਿੱਥੇ ਵੋਟ ਪਈ ਜਾਵੇ, ਉਹ ਜਾਣਕਾਰੀ ਕੋਰਟ ਨੂੰ ਚਾਹੀਦੀ ਹੈ।
ਹੂੰ
ਕਿਉਂਕਿ ਪਟੀਸ਼ਨ ਵਿੱਚ ਇਹ ਵੀ ਕਿਹਾ ਗਿਆ ਕਿ ਜਦੋਂ ਆਮ ਚੋਣਾਂ ਵਿੱਚ ਅਠਾਰਾਂ ਸਾਲ ਦਾ ਮਤਦਾਤਾ ਅਠਾਰਾਂ ਸਾਲ ਜਦੋਂ ਹੋ ਜਾਂਦੇ ਆ ਤਾਂ ਵੋਟ ਪਾਉਣ ਦਾ ਹੱਕਦਾਰ ਹੁੰਦਾ ਹੈ, ਤਾਂ ਫਿਰ SGPC ਚੋਣਾਂ ਲਈ ਵੀ ਉਹੀ ਹੋਣਾ ਚਾਹੀਦਾ।
ਹੂੰ
ਤਾਂ ਹੁਣ ਅਗਲੀ ਸੁਣਵਾਈ ਵਿੱਚ ਜਿਹੜੇ ਵਕੀਲ ਨੇ ਜਿਨ੍ਹਾਂ ਨੇ ਪਟੀਸ਼ਨ ਫਾਈਲ ਕੀਤੀ ਹੈ, ਉਹਨਾਂ ਨੂੰ ਜਿਹੜੀ ਕੋਰਟ ਨੇ ਪੁੱਛਿਆ, ਜਾਣਕਾਰੀ ਮੰਗੀ ਹੈ ਕਿ ਕਿਆ ਕੋਈ ਹੋਰ ਧਾਰਮਿਕ ਸੰਸਥਾ ਵਿੱਚ ਵੀ ਇਦਾਂ ਦਾ ਹੈਗਾ ਵੀ ਅਠਾਰਾਂ ਸਾਲ ਦੀ ਉਮਰ 'ਚ ਜਿਹੜਾ ਹੋ ਜੇ ਬੰਦਾ ਵੋਟ ਪਾ ਸਕੇ, ਤਾਂ ਉਹ ਜਾਣਕਾਰੀ ਕੋਰਟ ਨੂੰ ਹੁਣ ਦੇਣੀ ਹੋਏਗੀ।
ਹੂੰ ਜੀ ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਉਮੇਸ਼ ਤਮਾਮ ਜਾਣਕਾਰੀ ਲਈ। ਤਾਂ ਦੱਸ ਦਈਏ ਕਿ ਅਠਾਰਾਂ ਸਾਲ ਦੀ ਉਮਰ ਬੇਸ਼ੱਕ ਬੱਚਾ ਬਾਲਗ ਹੋ ਜਾਂਦਾ ਹੈ, ਪਰ ਇੰਨਾ ਮੰਨਿਆ ਜਾ ਸਕਦਾ ਕਿ ਇਹ ਵਜ੍ਹਾ ਇਹ ਹੋ ਸਕਦੀ ਹੈ ਇੱਕੀ ਸਾਲ ਦੀ ਉਮਰ ਕਰਨ ਦੀ ਕਿ ਉਦੋਂ ਤੱਕ ਕਾਫੀ ਚੀਜ਼ਾਂ ਦੀ ਸਮਝ ਆ ਜਾਂਦੀ ਹੈ, ਕਿਉਂਕਿ ਇਹ ਧਾਰਮਿਕ ਸੰਸਥਾ ਹੈ ਔਰ ਧਾਰਮਿਕ ਮਾਮਲਿਆਂ ਦੇ ਵਿੱਚ ਜਦੋਂ ਵੋਟ ਦਾ ਅਧਿਕਾਰ ਵਰਤਿਆ ਜਾਂਦਾ ਹੈ ਤਾਂ ਉਹ ਇੱਕ ਵੱਖਰਾ ਮਸਲਾ ਸੀ ਕਹਿ ਸਕਦੇ।
ਨਸ਼ਾ ਤਸਕਰਾਂ ਦਾ ਜ਼ਿਕਰ ਕਰਾਂਗੇ, ਜਿਨ੍ਹਾਂ ਦੇ ਖਿਲਾਫ ਪੁਲਿਸ ਦਾ ਐਕਸ਼ਨ ਲਗਾਤਾਰ ਜਾਰੀ ਹੈ। ਦੱਸਦੇ ਕਿ ਰਾਮਪੁਰਾ ਫੂਲ ਦੇ ਦਿਆਲਪੁਰਾ ਪਿੰਡ ਦੇ ਵਿੱਚ ਦੋ ਤਸਕਰਾਂ ਦੀ ਪ੍ਰਾਪਰਟੀ ਨੂੰ ਫ੍ਰੀਜ਼ ਕੀਤਾ ਗਿਆ ਹੈ ਔਰ ਤੀਹ ਲੱਖ ਰੁਪਏ ਦੀ ਪ੍ਰਾਪਰਟੀ ਜਿਹੜੀ ਹੈ ਉਹ ਜ਼ਬਤ ਕੀਤੀ ਗਈ ਹੈ। ਤਾਂ ਅਠਾਈ ਦਸੰਬਰ ਨੂੰ ਵੀ ਚਾਰ ਤਸਕਰਾਂ ਦੀ ਪ੍ਰਾਪਰਟੀ ਫ੍ਰੀਜ਼ ਕੀਤੀ ਗਈ ਸੀ। ਤਾਂ ਡਰੱਗਸ ਕੇਸ ਦੇ ਨਾਲ ਜੁੜੇ ਹੋਏ ਹਾਲੇ ਇੱਕੀ ਮਾਮਲੇ ਪੈਂਡਿੰਗ ਨੇ, ਡੀਐਸਪੀ ਦਾ ਇਹ ਕਹਿਣਾ ਹੈ। ਦਿੱਲੀ ਦੇ ਵਿੱਚ ਸਮਰੱਥ ਅਥਾਰਟੀ ਨੂੰ ਇਹ ਛੱਬੀ ਮਾਮਲੇ ਭੇਜੇ ਗਏ ਸੀ ਔਰ ਪੰਜ ਮਾਮਲਿਆਂ ਦੇ ਵਿੱਚ ਪ੍ਰਾਪਰਟੀ ਫ੍ਰੀਜ਼ ਕੀਤੀ ਜਾ ਚੁੱਕੀ ਹੈ। ਤਾਂ ਡੀਐਸਪੀ ਦੀ ਸਟੇਟਮੈਂਟ ਆਈ ਹੈ, ਤਸਵੀਰਾਂ ਦਿਖਾ ਰਹੇ ਹਾਂ। ਤਾਂ ਦੱਸਦੀ ਕਿ ਨਸ਼ਾ ਤਸਕਰਾਂ ਤੇ ਪੂਰੀ ਤਰ੍ਹਾਂ ਦੇ ਨਾਲ ਸ਼ਿਕੰਜਾ ਕੱਸਣ ਦੇ ਲਈ ਇਹ ਕਾਨੂੰਨੀ ਤੌਰ ਤੇ ਜਿਹੜੀ ਕਾਰਵਾਈ ਹੋ ਰਹੀ ਹੈ, ਪ੍ਰਾਪਰਟੀਆਂ ਫ੍ਰੀਜ਼ ਕੀਤੀਆਂ ਜਾ ਰਹੀਆਂ ਨੇ। ਇਸੇ ਦੇ ਚੱਲਦੇ ਇਹ ਕਾਰਵਾਈ ਜਿਹੜੀ ਹੈ ਉਹ ਰਾਮਪੁਰਾ ਫੂਲ ਦੇ ਵਿੱਚ ਕੀਤੀ ਗਈ।
ਕਰਦੇ ਆ ਜਿਹੜੇ ਨਸ਼ੇ ਦੇ ਸਮਗਲਰ ਨੇ, ਜਿਹੜੇ ਨਸ਼ਾ ਵੇਚ-ਵੇਚ ਆਪਦੀਆਂ ਪ੍ਰਾਪਰਟੀਆਂ ਇਕੱਠੀਆਂ ਕਰ ਰਹੇ ਨੇ, ਪੈਸਾ ਇਕੱਠਾ ਕਰ ਰਹੇ ਨੇ, ਉਹਦੇ ਸੰਬੰਧ ਦੇ ਵਿੱਚ ਇਹ ਇੱਕ ਘਰ ਹੈਗਾ ਜਿਹੜਾ ਗੁਰਜੀਤ ਸਿੰਘ ਦਾ ਘਰ ਹੈ। ਇਹ ਗੁਰਜੀਤ ਸਿੰਘ ਪੁੱਤਰ ਮਹਿੰਦਰ ਸਿੰਘ, ਇਹ ਕੋਠੇ ਗੁਰੂ ਦਾ ਵਾਸੀ ਹੈ ਤੇ ਇਹਦਾ ਬੇਟਾ ਹੈਗਾ ਵਰਿੰਦਰਜੀਤ ਸਿੰਘ ਉਰਫ ਬਿੰਦਾ। ਤੇ ਇਹਨਾਂ ਦਾ ਜਿਹੜਾ ਹੈਗਾ, ਇਹਨਾਂ ਦੇ ਕਮਰਸ਼ੀਅਲ ਰਿਕਵਰੀ ਦੇ, ਯਾਨੀ ਕਿ ਬਹੁਤ ਹੈਵੀ ਰਿਕਵਰੀ ਹੈ ਜਿਹੜੀ ਨਾਰਕੋਟਿਕ ਡਰੱਗ ਦੀ, ਨਸ਼ਿਆਂ ਦੀ, ਉਹਦੇ ਇਹਨਾਂ ਦੇ ਉੱਤੇ ਐਫ ਆਈ ਆਰਸ ਦਰਜ ਹੋਈਆਂ ਵੀਆਂ ਨੇ। ਜਿਸ ਤਰ੍ਹਾਂ ਗੁਰਜੀਤ ਸਿੰਘ ਹੈ, ਗੁਰਜੀਤ ਸਿੰਘ ਦੇ ਉੱਤੇ ਇੱਕ ਚਾਲੀ ਹਜ਼ਾਰ ਟ੍ਰੈਮਾਡੋਲ ਟੈਬਲੇਟਸ ਦਾ ਤੇ ਪਲੱਸ ਪੰਜ ਸੌ ਨੱਬੇ ਵਾਇਲਸ ਆਫ ਬਲੂਰੈਕਸ ਕਫ ਸਿਰਪ ਦੀਆਂ ਮੁਕੱਦਮਾ ਦੋ ਹਜ਼ਾਰ ਇੱਕੀ ਦੇ ਵਿੱਚ ਦਰਜ ਹੋਇਆ ਸੀਗਾ ਤੇ ਉਹਦੇ ਵਿੱਚ ਉਹਨੂੰ ਦਸ ਸਾਲ ਦੀ ਸਜ਼ਾ ਜਿਹੜੀ ਹੈਗੀ ਆ ਮਾਨਯੋਗ ਅਦਾਲਤ ਵੱਲੋਂ ਸੁਣਾਈ ਗਈ ਸੀਗੀ। ਤੇ ਉਹਦੇ ਵਿੱਚ ਜਿਹੜਾ ਹੈਗਾ ਇਹਦੀ ਪ੍ਰਾਪਰਟੀ ਅਸੀਂ ਆਇਡੈਂਟੀਫਾਈ ਕੀਤੀ ਇਹਦੀ ਤੇ ਇਹਦੇ ਬੇਟੇ ਦੀ, ਜਿਹਦੇ ਵਿੱਚ ਜਿਹੜਾ ਇੱਕ ਆਹ ਘਰ ਜਿੱਥੇ ਆਪਾਂ ਖੜੇ ਆ, ਇਹ ਜਿਹੜਾ ਹੈਗਾ।